ਸੱਚੀ ਕਾਜੀ ਸਾਰਿਆਂ ਨੂੰ ਅ ਛੋਟੇ ਤਾਰੂ ਗੁਰੂ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅਜ ਸੁਵੇਰੇ ਮੈਂ ਟਵੀਟ ਕੀਤੀ ਸੀ ਕਿ ਹਾਂ ਚੀਫ ਮਿਨਿਸਟਰ ਸਾਹਿਬ ਭਗਵਾਨ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ ਜਿੱਥੇ ਮੈਂ ਸਭ ਤੋਂ ਪਹਿਲਾਂ ਆਨਕੂ ਮੇਕ ਇਟ ਵੈਰੀ ਕਲੀਅਰ ਕਿ ਪੋਲਿਟਿਕਸ ਆਪਦੀ ਥਾਂ ਹੈ ਸਾਡੇ ਬਕਰੇਵੇਂ ਆਪਦੀ ਥਾਂ ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ ਉਹਨਾਂ ਦੀ ਸਿਹਤ ਜਾਣਤਾ ਹੋਵੇ ਉਹ ਤੰਦਰੁਸਤ ਹੈ ਮੈਟਰ ਆਫ ਕਨਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰੈਪ੍ਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਵਜਾਰਤ ਚੱਲ ਰਹੀ ਆ ਉਹਦੇ ਮੁਖੀਆ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਤੇ ਅਹੁਦੇ ਤੇ ਬੈਂਦਿਆ ਮੁੱਖ ਸੇਵਾਦਾਰ ਨੇ ਪੰਜਾਬ ਦੇ ਉਨ੍ਹਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਦੇਸ਼ ਨਿਵਾਸੀਆਂ ਨੂੰ ਹਰੇਕ ਨੂੰ ਉਨ੍ਹਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਾਂ ਲੋਅਰ ਆਰਡਰ ਕਰਕੇ ਹਿੰਦੂ-ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂ ਚੀਫ ਮਿਨਿਸਟਰ is your is all is well all is well with the chief minister or no so if hak hai ji lokan nu janan da mainu problem kittho ho rahi hai jis tarike naal information nu gupt rakha ja rahe jis tarike naal public domain to aur to information nu gukya ja rahe ajj subhere jad main tweet kita us to baad press de sajan aam aadmi party de ਮਹਿੰਦੀਆਂ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ ਆ ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਦਿੱਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦਾ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਐ ਰੂਟੀਨ ਚੈੱਕਅਪ ਦਾ ਬੰਦਾ ਹਸਪਤਾਲ ਜਾਂਦਾ ਹੈ ਮੁੱਖ ਮੰਤਰੀ ਹੈ ਬੀਬੀਆਪੀ ਇਨਸਾਨ ਹੈ ਉਹ ਤਾਂ ਦੋ ਮਿੰਟ ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਰਹਿ ਲੋ ਮੇਰੀ ਜੋ ਇਨਫੋਰਮੇਸ਼ਨ ਹੈ ਹਲੇ ਅੱਗੇ ਵੀ ਦੋ ਤਿੰਨ ਦੇਰੇ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਸ ਕਿਉਂ ਡਿਸਚਾਰਜ ਹੋਣਗੇ ਸੋ ਝੂਠ ਕੋ ਲਿਆ ਜਾ ਰਿਹਾ ਹੈ ਲੈਕੋ ਆਇਸ ਤੋਂ ਕੁਛ ਦਿਨ ਪਹਿਲਾਂ ਮੈਂ ਇੱਕ ਟਵੀਟ ਕੀਤੀ ਕਿ ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਉਤਰੇ ਔਰ ਉਤਰ ਕੇ ਗੱਡੀ ਤੱਕ ਦਾ ਜਿਹੜਾ ਸਫ਼ਰ ਸੀ ਉਹ ਮੈਂ ਜਿੰਨ ਪੰਜ 10 ਕਦਮ ਸੀ ਜਦੋਂ ਡਿੱਗ ਗਏ ਡਿੱਗੇ ਇਸ ਲਈ ਨਹੀਂ ਕਿ ਕੋ ਅੜੇਕਾ ਪੈ ਗਿਆ ਜਾਂ ਕੋਈ ਗੱਲ ਹੈ ਬੜੀ ਕਲੀਅਰ ਇਸ਼ੂਸ ਹਨ ਔਰ ਮੈਂ ਉਸ ਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਿਗੈ ਨਾ ਲਿਆ ਕਿ ਜੀ ਮੈਂ ਤਾਂ ਜੇ ਪੀਤੇ ਬੰਨਣ ਵੀ ਬਹਿ ਜਾਂ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਹੋਏ ਬੰਦੇ ਨੂੰ ਜੇ ਪੀਤਾ ਹੀ ਪਾਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਪੀਤੇ ਵਾਲੇ ਕੂੜੇ 'ਚ ਹੀ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰਗਾ ਦੂਜੀ ਗੱਲ ਫੀਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਟ ਪੈਦੀ ਵਾਪਸ ਜਾ ਹੱਥ ਸੋ দ্য ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸਚਾਈ ਨੂੰ ਮਹਾਰਾਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ ਸਾਹ ਦੀ ਪ੍ਰੋਬਲਮ ਵੀ ਆਈ ਹੋਰ ਪ੍ਰੋਬਲਮ ਕੀ ਆ ਜਿਹੜੀ ਗੱਲ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਜਨਤਾ ਕੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਉਹ ਮੀਡੀਆ ਹੈ ਕਿ ਜਿਹੜਾ ਨਹੀਂ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਈਪੀਲ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਹੀ ਹੈ ਜਿਹੜਾ ਸਚਾਈ ਨਹੀਂ ਦੱਸ ਰੇ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਰੋਸਿਸ ਹੋਇਆ ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ ਇਹ ਥਰਡ ਪੋਚ ਸਟੇਜ ਤੇ ਨੇ ਐਂਡ ਇਸ ਸਟੇਜ ਤੇ ਕਿਹੇ ਜੀ ਹੋਗੇ ਕਿ ਜਿੰਨਾ ਚਿਰ ਚੱਲਦਾ ਜਾਵੇ ਚੱਲ ਜਾ ਜਾਵੇ ਮਗਰ ਜੇ ਤੁਸੀਂ ਉਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝੀ ਜਾ ਗਏ ਉਹ ਯੂਜ਼ অর ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ ਜੇ ਤੁਸੀਂ ਵੱਧ ਖਾਓਗੇ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਨਹੀਂ ਤਾਂ ਲਿਵਰ ਟ੍ਰਾਂਸਪਲਾਂਟ ਇਜ਼ ਦੀ ਓਨਲੀ ਵੇ ਫਾਰਵਰਡ ਵੈਸੇ ਤਾਂ ਇਹ ਕਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲਾਂਟ ਇਜ਼ ਦੀ ਓਨਲੀ ਵੇ ਫਾਰਵਰਡ ਐਂਡ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ 'ਚ ਸਰੀਰ 'ਚ ਆ ਫੇਫੜਿਆਂ 'ਚ ਲੰਗਸ 'ਚ ਸਟਮਕ 'ਚ ਅਬਡੋਮਨ 'ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦੋਂ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ ਚ ਇਹਨਾਂ ਦੀ ਵਰਕਿੰਗ ਕੰਪਰੋਮਾਈਜ਼ ਹੁੰਦੀ ਔਰ ਇਹੀ ਕੁਝ ਕੱਲ ਹੋਇਆ ਸਾਹ ਲੈਣ ਚ ਵੀ ਪ੍ਰੋਬਲਮ ਆਈ ਬੇਉਸ਼ੀ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਆ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲੀਵਰ ਡੈਮੇਜ ਹੋਣਾ ਔਰ ਲੀਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ बार-बार ਅਪੂਲੋ ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ ਪੂਲੋ ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹੋਇਆ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇਸ ਲਈ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਚੀਫ ਸੈਕਟਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਕੋਪੇਸ ਹਸਪੀਟਲ ਨੂੰ ਕਿ ਭਾਈ ਹੀ ਇਜ਼ ਔਨ ਅ ਕਨਸਟੀਟਿਊਸ਼ਨਲ ਕੋਰਸ ਸੰਵਿਧਾਨਿਕ ਕੋਰਸ ਤੇ ਬੈਠੀ ਹੈ ਉਹਨਾਂ ਦੇ ਹੈਲਥ ਦੇ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ ਜਿਹਦੇ ਕਾਕੇ ਸਾਰੀ ਕੰਪਲਿਕੀਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਲਦ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟਐਵਰ ਇਜ਼ ਨੀਡਿਡ ਬਿਕਾਜ਼ ਆਈ ਲਾਈਕ ਆਈ ਸੇ ਆਈ ਵਿਸ਼ ਯੂ ਵੈਲ ਹਿਸ ਫੈਮਿਲੀ ਲੀਡਜ਼ ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈਲਲਲਤਾਜੀ ਚੀਫ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ-ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌਣਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹੇ ਜਾ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੌਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟ ਏਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈ ਇਟ ਨੀਡਸ ਟੂ ਬੀ ਕਰੈਕਟਡ ਸੈਟਲਡ ਐਂਡ ਮੈਂ ਇਹਦੇ ਚ ਕੋਈ ਪੋਲਿਟਿਕਸ ਨਹੀਂ ਨਕਰ ਜਿਸ ਤਰੀਕੇ ਨਾਲ ਹਰ ਚੀਜ਼ ਨੂੰ ਇਹਨਾਂ ਦੱਬਿਆ ਜਾ ਰਿਹਾ ਹੈ ਸੀਕ੍ਰੇਸੀ ਰੱਖੀ ਜਾ ਰਹੀ ਹੈ ਮਿਸਲੀਡ ਕੀਤਾ ਜਾ ਰਿਹਾ ਹੈ ਕਿਪਨਸਟ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾਲ ਲੈ ਕੇ ਤੁਸੀਂ ਉਹਦੀ ਇੱਕ ਇੱਕ ਸਟਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਹਨ ਮੈਂ ਫੋਰਟਸ ਨੂੰ ਵੀ ਕਹੂੰਗਾ ਲਰਨ ਫ্রম ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੇ ਲਲਿਤਾ ਕੇਸ ਦੇ ਨਾਲ ਜੋ ਹੋਇਆ ਸੀ ਡੂ ਨਾਟ ਰਿਪੀਟ ਦੋਸ ਮਿਸਟੇਕਸ ਤੁਹਾਡੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋ ਪਾਕ ਬਾਰਡਰ ਪਾਕਿਸਤਾਨ ਅਲੈਨਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟ੍ਰਬਲ ਫਾਰਮੈਂਟ ਕਰਨਾ ਚਾਹੁੰਦਾ ਔਰ ਜੇਸ ਮੁੱਖ ਮੰਤਰੀ ਦੇ ਹੱਥ ਚ ਇਹ ਇਹ ਸਾਰੀਆਂ ਤਾਕਤਾਂ ਸੂਬੇ ਦੀਆਂ ਉਹਨਾਂ ਦੇ ਹੱਥ ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾਟੋ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਈ ਅਗੇਨ ਵਿਸ਼ੇ ਮੈਂ ਨਾ ਲਈ ਮੈਂ ਸਮਝਦਾ ਹੈ ਕਿ ਟਰਾਂਸਪੇਰੈਂਸੀ ਇਹ ਲਿਆਉਣ ਕੇ ਸਚਾਈ ਸਾਹਮਣੇ ਆਉਗੀ ਔਰ ਉਹਨਾਂ ਦਾ ਸਹੀ ਇਲਾਜ ਹੋਗਾ ਬਹੁਤ ਬਹੁਤ ਧੰਨਵਾਦ ਬਾਈ ਕੁਟਿਕਰ ਕਾਂਸਾ ਬਾਈ ਕੁਟਿਕਰ